ਸਤਿ ਸ੍ਰੀ ਅਕਾਲ ਸਾਰਿਆਂ ਨੂੰ। Budhapa pension ਤੇ ਇੱਕ ਜ਼ਰੂਰੀ ਸੂਚਨਾ ਸਾਂਝੀ ਕਰ ਰਹੇ ਹਾਂ। ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਵਾਉਣੇ ਨੇ, ਕਿਹੜੇ ਲੋਕਾਂ ਨੇ ਕਰਵਾਉਣੇ ਨੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਸਰਕਾਰ ਵੱਲੋਂ ਅਪੀਲ ਕੀਤੀ ਗਈ ਹੈ ਤੇ ਇਹਦੇ ਵਿੱਚ ਕੀ ਲਿਖਿਆ ਗਿਆ ਹੈ, ਸਾਰੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। 1 ਮਿੰਟ ਕੱਢ ਕੇ ਵੀਡੀਓ ਪੂਰੀ ਜ਼ਰੂਰ ਸੁਣ ਲਓ। ਤਾਂ ਕੇਵਲ ਲੋੜਵੰਦ ਅਤੇ ਯੋਗ ਵਿਅਕਤੀਆਂ ਨੂੰ ਹੀ ਮਿਲੇ Budhapa pension. ਤਾਂ ਇਸ ਬਾਰੇ ਇਹ ਅਪੀਲ ਕੀਤੀ ਗਈ ਹੈ। ਤਾਂ ਦਸਤਾਵੇਜ਼ ਕਿੱਥੇ ਜਮ੍ਹਾਂ ਕਰਵਾਉਣੇ ਨੇ, ਕਿਹੜੇ ਲੋਕਾਂ ਨੇ ਕਰਾਉਣੇ ਨੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਭਾਵੇਂ ਤੁਸੀਂ 1500 ਰੁਪਿਆ ਪੈਨਸ਼ਨ ਹੀ ਲੈ ਰਹੇ ਹੋ। ਇਸ ਲਈ ਵਿਭਾਗ ਨੇ ਅਯੋਗ ਲਾਭਪਾਤਰੀਆਂ ਦੀ ਪਛਾਣ ਕਰਨ ਲਈ ਮੁਹਿੰਮ ਵੀ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। 1500 ਰੁਪਿਆ ਪੈਨਸ਼ਨ ਫੇਰ ਹੀ ਮਿਲੇਗੀ ਜੇਕਰ ਤੁਸੀਂ ਜਿਹੜੇ ਦਸਤਾਵੇਜ਼ ਆ ਉਹ ਜਮ੍ਹਾਂ ਕਰਵਾਓਗੇ। ਤਾਂ ਸਾਰੀ ਜਾਣਕਾਰੀ ਤੁਹਾਨੂੰ ਹੁਣ ਅੱਗੇ ਦੇਣ ਜਾ ਰਹੇ ਹਾਂ ਕਿ ਦਸਤਾਵੇਜ਼ ਕਿਹੜੇ ਲੋਕਾਂ ਨੂੰ ਕਰਾਉਣੇ ਪੈਣਗੇ, ਕਿਹੜੇ ਲੋਕਾਂ ਨੂੰ ਨਹੀਂ ਕਰਾਉਣੇ ਪੈਣਗੇ, ਸਾਰਿਆਂ ਦੇ ਲਈ ਜ਼ਰੂਰੀ ਹੈ ਜਾਂ ਨਹੀਂ ਹੈ। ਤਾਂ ਦੱਸ ਦਈਏ ਕਿ ਇਸ ਬਾਰੇ ਇੱਕ ਜਿਹੜੀ ਅਪੀਲ ਹੈ ਉਹ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਕੀ ਕਿਹਾ ਕਿ 60,000 ਰੁਪਏ ਤੋਂ ਵੱਧ ਸਾਲਾਨਾ ਆਮਦਨ ਵਾਲੇ ਲਾਭਪਾਤਰੀ, ਜਿਨ੍ਹਾਂ ਦੀ 60,000 ਰੁਪਏ ਤੋਂ ਵੱਧ ਸਾਲਾਨਾ ਆਮਦਨ ਹੈ, ਤਾਂ ਉਹਨਾਂ ਨੂੰ ਦਸਤਾਵੇਜ਼ ਹੈ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣਗੇ। ਤਾਂ ਉਹ ਆਪਣੇ ਵੱਲੋਂ ਜਿਹੜਾ ਇਹ ਦੱਸ ਸਕਦੇ ਨੇ ਕਿ ਅਸੀਂ ਜਿਹੜੇ 60,000 ਸਾਡੀ ਜਿਹੜੀ ਆਮਦਨ ਆ ਉਹ ਵੱਧ ਹੈ ਸਾਲਾਨਾ, ਤਾਂ ਸਾਡੀ ਜਿਹੜੀ ਪੈਨਸ਼ਨ ਹੈ ਤਾਂ ਉਹ ਕੱਟ ਦਿੱਤੀ ਜਾਵੇ। ਤਾਂ ਇਹ ਸਾਰਿਆਂ ਦੇ ਲਈ ਜ਼ਰੂਰੀ ਨਹੀਂ ਹੈਗੇ, ਬਾਕੀਆਂ ਨੂੰ ਦਸਤਾਵੇਜ਼ ਜਮ੍ਹਾਂ ਕਰਵਾਉਣ ਦੀ ਲੋੜ ਨਹੀਂ ਹੈਗੀ, ਪਰ ਜਿਨ੍ਹਾਂ ਦੀ 60,000 ਰੁਪਏ ਤੋਂ ਵੱਧ ਸਾਲਾਨਾ ਆਮਦਨ ਹੈ ਉਹਨਾਂ ਦੇ ਲਈ ਹੈ। ਤੇ ਇਸ ਦੇ ਵਿੱਚ ਹੋਰ ਕੀ ਕਿਹਾ ਗਿਆ? ਇਹਦੇ ਵਿੱਚ ਕਿਹਾ ਗਿਆ ਕਿ ਆਪਣੀ ਜ਼ਿੰਮੇਵਾਰੀ ਖੁਦ ਹੀ ਸਮਝਦੇ ਹੋਏ ਪੈਨਸ਼ਨ ਦਾ ਲਾਭ ਛੱਡਣ ਲਈ ਲੋੜੀਂਦੇ ਦਸਤਾਵੇਜ਼ ਸਮੇਤ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਨਾਲ ਸੰਪਰਕ ਕਰਨ ਦੀ ਖੇਚਲ ਕਰਨ। ਤਾਂ ਇਹ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਜਿਹੜੇ ਦਸਤਾਵੇਜ਼ ਆ ਉੱਥੇ ਤੁਸੀਂ ਜਮ੍ਹਾਂ ਕਰਵਾ ਦੇਣੇ ਨੇ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।